ਕੱਲ ਨੂੰ ਅਠਾਈ ਤਰੀਕ ਨੂੰ ਦਿਨ ਮੰਗਲਵਾਰ ਕਾਂਗਰਸ ਪਾਰਟੀ ਦੀ ਬਹੁਤ ਵੱਡੀ ਰੈਲੀ ਹੋ ਰਹੀ ਹੈ ਕੋਟਕਪੂਰਾ ਦਾਣਾ ਮੰਡੀ ਵਿਖੇ ਸ਼ਾਮ ਨੂੰ ਸਾਢੇ ਤਿੰਨ ਵਜੇ, ਦੁਪਹਿਰੋਂ ਬਾਅਦ ਸਾਢੇ ਤਿੰਨ ਵਜੇ। ਮੇਰੀ ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ, ਵੋਟਰ ਸਾਹਿਬਾਨਾਂ ਨੂੰ, Faridkot ਪਾਰਲੀਮੈਂਟ ਹਲਕੇ ਦੇ ਉਹਨਾਂ ਨੂੰ ਬੇਨਤੀ ਹੈ ਕਿ ਉਹ ਸਾਢੇ ਤਿੰਨ ਵਜੇ ਕੋਟਕਪੂਰੇ ਨਵੀਂ ਦਾਣਾ ਮੰਡੀ ਪਹੁੰਚ ਕੇ ਖਰਗੇ ਸਾਹਿਬ ਦੇ ਤੇ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ ਦੇ ਵਿਚਾਰ ਸੁਣਨ। ਤੇ ਸਭ ਤੋਂ ਜ਼ਰੂਰੀ ਗੱਲ ਇਹ ਹੈ ਕਿ ਇਸ ਵੇਲੇ ਦੇਸ਼ ਵਿੱਚ ਇੱਕ ਹੀ ਮੁੱਦਾ ਹੈ, ਉਹ ਇਹ ਹੈ ਕਿ ਮੋਦੀ ਸਾਹਿਬ ਨੂੰ ਪੰਜ ਸਾਲ ਹੋਰ ਦੇਣੇ ਹੈ ਕਿ ਨਹੀਂ ਦੇਣੇ। ਸਾਰਾ ਦੇਸ਼ ਜਾਂ ਤਾਂ ਮੋਦੀ ਦੇ ਹੱਕ 'ਚ VOTING ਕਰ ਰਹੇ ਹੈ ਤੇ ਜਾਂ ਅਗੇਂਸਟ ਕਰ ਰਹੇ ਹੈ ਮੋਦੀ ਦੀ ਸਾਹਿਬ ਦੀਆਂ ਪਾਲਿਸੀਆਂ ਦੇ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਮੋਦੀ ਸਾਹਿਬ ਨੂੰ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਹਰਾ ਸਕਦੀ ਹੈ, ਕਿਉਂਕਿ ਅਗਰ ਮੋਦੀ ਸਾਹਿਬ ਨੇ ਜਾਣਾ ਹੈ ਤੇ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਨਾ। ਬਰਾਬਰ ਦੀਆਂ ਸੀਟਾਂ ਤੇ ਦੇਸ਼ ਵਿੱਚ ਪੰਜ ਸੌ ਤਰਤਾਲੀ ਸੀਟਾਂ ਹੈ, ਚਾਰ ਸੌ ਸੀਟ ਦੇ ਨੇੜੇ ਤੇੜੇ ਬੀਜੇਪੀ ਇਲੈਕਸ਼ਨ ਲੜ ਰਹੀ ਹੈ ਤੇ ਬਾਕੀ ਸੀਟਾਂ ਤੇ ਉਹਨਾਂ ਦੇ ਸਹਿਯੋਗੀ ਸੱਜਣ। ਉਵੇਂ ਕਾਂਗਰਸ ਵੀ ਕਰੀਬਨ ਪੌਣੇ ਚਾਰ ਸੌ, ਚਾਰ ਸੌ ਸੀਟ ਤੇ ਇਲੈਕਸ਼ਨ ਲੜ ਰਹੀ ਹੈ ਤੇ ਬਾਕੀ ਸੀਟਾਂ ਤੇ ਸਾਡੇ ਸਹਿਯੋਗੀ ਸੱਜਣ। ਸੋ ਮੋਦੀ ਸਾਹਿਬ ਦਾ ਬਦਲਾਵ ਸਿਰਫ ਤੇ ਸਿਰਫ ਕਾਂਗਰਸ ਪਾਰਟੀ ਹੈ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਵੋਟ ਖਰਾਬ ਨਾ ਕਰਿਓ। ਵੋਟ ਜੇ ਆਪਾਂ ਖਿਲਾਰ ਕੇ ਪਾਉਨੇ ਹਾਂ, ਕਿਉਂਕਿ ਪਹਿਲੀ ਵਾਰੀ ਹੋਇਆ ਅਠਾਈ ਕੈਂਡੀਡੇਟ ਖੜੇ ਹੈ Faridkot ਪਾਰਲੀਮੈਂਟ ਤੋਂ, ਕਰੀਬਨ ਤਿੰਨ ਮਸ਼ੀਨਾਂ ਆਉਣਗੀਆਂ। ਇੰਨੇ ਕੈਂਡੀਡੇਟ ਇਸ ਕਰਕੇ ਖੜੇ ਹੈ ਕਿਉਂਕਿ ਏਜੰਸੀਆਂ ਨੇ ਜ਼ੋਰ ਲਾਇਆ ਕਿ ਵੱਧ ਤੋਂ ਵੱਧ ਕੈਂਡੀਡੇਟ ਖੜੇ ਕਰਕੇ ਕਿਸਾਨਾਂ ਦੀ, ਗਰੀਬ ਮਜ਼ਦੂਰਾਂ ਦੀ, ਸਿੱਖ ਕੌਮ ਦੀਆਂ ਵੋਟਾਂ ਵੰਡੀਆਂ ਜਾਣ, ਆਪਸ 'ਚ ਖਿੱਲਰ ਜਾਣ, ਤਾਂ ਕਿ ਮੋਦੀ ਸਾਹਿਬ ਨੂੰ ਫਾਇਦਾ ਹੋ ਜੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ, ਨਿਸ਼ਾਨਾ ਇੱਕ ਰੱਖੀਏ ਕਿ ਆਪਾਂ ਮੋਦੀ ਸਾਹਿਬ ਨੂੰ ਹਰਾਉਣਾ ਹੈ, ਕਿਸਾਨੀ ਨੂੰ ਬਚਾਉਣਾ ਹੈ ਅਤੇ ਗਰੀਬਾਂ ਦੇ ਸੰਵਿਧਾਨ ਨੂੰ ਬਚਾਉਣਾ ਹੈ ਤੇ ਪੰਜਾਬ ਨੂੰ ਬਚਾਉਣਾ ਹੈ। ਤੋ ਹੱਥ ਬੰਨ੍ਹ ਕੇ ਬੇਨਤੀ ਹੈ, ਵੋਟ ਖਰਾਬ ਨਾ ਕਰਿਓ।
ਆਸੇ-ਪਾਸੇ ਜੇ ਵੋਟ ਪਾਓਗੇ, ਚਾਹੇ ਅਕਾਲੀ ਦਲ ਨੂੰ ਤੇ ਖਾਸ ਕਰਕੇ ਕਿਸੇ ਆਜ਼ਾਦ ਨੂੰ, ਤਾਂ ਵੋਟ ਉਸ ਵੋਟ ਦਾ ਫਾਇਦਾ ਸਿੱਧਾ ਮੋਦੀ ਸਾਹਿਬ ਨੂੰ ਜਾਣਾ। ਸੋ ਇਹ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ। ਕਈ ਸੱਜਣ ਕਹਿੰਦੇ ਆ ਕਿ ਜੀ ਅਸੀਂ ਆਜ਼ਾਦ ਨੂੰ ਪਾਉਣੀ ਹੈ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਇੱਥੇ ਪ੍ਰਧਾਨ ਮੰਤਰੀ ਬਦਲਣ ਦੀ ਲੜਾਈ ਹੈ। ਇਸ ਵੇਲੇ ਮੋਦੀ ਸਾਹਿਬ ਕਿਸਾਨੀ ਨੂੰ, ਗਰੀਬ ਭਾਈਚਾਰੇ ਨੂੰ, ਸਾਰਿਆਂ ਨੂੰ ਤੇ ਪੰਜਾਬੀਆਂ ਨੂੰ ਖਰਾਬ ਕਰ ਰਹੇ ਹੈ, ਤੇ ਜੇ ਉਹਨਾਂ ਨੂੰ ਬਦਲਣਾ ਤਾਂ ਵੋਟ ਸਹੀ ਥਾਂ ਤੇ ਪਾਓ। ਕਾਂਗਰਸ ਪਾਰਟੀ ਜਿਹੜੀ ਬਦਲ ਸਕਦੀ ਹੈ। ਜੇ ਕੋਈ ਆਜ਼ਾਦ ਨੂੰ ਵੋਟ ਜਾਂਦੀ ਹੈ, ਵੈਸੇ ਤਾਂ ਕਿਸੇ ਨੇ ਜਿੱਤਣਾ ਨਹੀਂ, ਇੱਕ ਪਰਸੈਂਟ ਜੇ ਇਹ ਵੀ ਸੋਚ ਲਈਏ ਕਿ ਕੋਈ ਜਿੱਤੂਗਾ ਤੇ ਫਿਰ ਉੱਤੇ ਜਾ ਕੇ ਵੋਟ ਕਿਹਨੂੰ ਪਾਊਗਾ? ਮੋਦੀ ਸਾਹਿਬ ਨੂੰ ਪਾਊਗਾ ਕਿ ਕਾਂਗਰਸ ਨੂੰ ਪਾਊਗਾ? ਸੋ ਵੋਟ ਖਰਾਬ ਨਾ ਕਰੀਏ, ਮੇਰੀ ਬੇਨਤੀ ਹੈ। ਅੱਜ ਲੜਾਈ ਹੈ ਮੋਦੀ ਸਾਹਿਬ ਨੂੰ ਲਾਹੁਣ ਦੀ, ਤਕੜੇ ਹੋ ਕੇ ਕਾਂਗਰਸ ਪਾਰਟੀ ਨੂੰ ਵੋਟ ਪਾਈਏ। ਤੇ ਕੱਲ ਦੀ ਰੈਲੀ ਤੇ ਸਾਰਿਆਂ ਨੂੰ ਮੇਰੀ ਬੇਨਤੀ ਹੈ, ਹੁੰਮ ਹੁਮਾ ਕੇ ਪਹੁੰਚੋ, ਖਰਗੇ ਸਾਹਿਬ ਦੇ ਤੇ ਚੰਨੀ ਸਾਹਿਬ ਦੇ ਵਿਚਾਰ ਸੁਣੋ। ਸਾਰਿਆਂ ਦਾ ਮੇਰਾ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।
ਸਰ, ਵੇਖਿਆ ਆਜ਼ਾਦ ਉਮੀਦਵਾਰ ਸਰਬਜੀਤ ਨੇ ਉਹ ਕਾਫੀ ਹੋਲਡ ਬਣਾ ਚੁੱਕੇ ਨੇ Faridkot ਏਰੀਏ ਦੇ ਵਿੱਚ, ਕੀ ਲੱਗਦਾ ਕਿ ਇਹ ਪ- ਮੌਜੂਦਾ ਪਾਰਟੀਆਂ ਨੂੰ ਟੱਕਰ ਦੇ ਸਕਣਗੇ?
ਦੇਖੋ, ਮੈਂ ਸਮਝਦਾ ਹਾਂ ਕਿ ਜ਼ਿਆਦਾ ਸੋਸ਼ਲ ਮੀਡੀਆ ਤੇ ਅਸਰ ਹੈ, ਤੇ ਜਿਹੜੇ ਮੇਰੇ ਕਈ N R we N R I ਵੀਰ ਹੈ, ਹਰੇਕ ਇਲੈਕਸ਼ਨ 'ਚ ਉਹਨਾਂ ਨੂੰ ਇੱਕ ਨਵੀਂ ਜਾਗ ਲੱਗਦੀ ਹੈ, ਤੇ ਆਪ ਤਾਂ ਉੱਥੇ ਸੌਖੇ ਬੈਠੇ ਆ ਉਹ, ਪੰਜਾਬੀਆਂ ਨੂੰ ਜਿਹੜੇ ਇਹਦੇ ਮਗਰ ਬੈਠੇ ਆ ਉਹਨਾਂ ਨੂੰ ਹਮੇਸ਼ਾ ਉਹਨਾਂ ਦੀ ਸੋਚ ਹੁੰਦੀ ਹੈ ਕਿ ਇਹਨਾਂ ਨੂੰ ਮਾੜਾ ਮੋਟਾ ਖਰਾਬ ਕਰੀਏ। ਸੋ ਮੈਂ ਸਮਝਦਾ ਇਹ ਜ਼ਿਆਦਾ ਸੋਸ਼ਲ ਮੀਡੀਆ ਤੇ ਚੱਲ ਰਿਹਾ, ਤੇ ਜਿਹੜੇ ਪਿਛਲੀ ਵਾਰੀ ਸੋਸ਼ਲ ਮੀਡੀਆ ਤੇ ਬੜੇ ਸਰਗਰਮ ਸੱਜਣ ਸੀ, ਜਿਹੜੇ ਆਪ ਦੇ ਹਮਾਇਤੀ ਸੀ ਤੇ ਬਦਲਾਵ ਲਿਆਉਣਾ ਚਾਹੁੰਦੇ ਸੀ, ਉਹ ਇਸ ਵੇਲੇ ਆਪ ਤੋਂ ਬੜੀ ਬੁਰੀ ਤਰ੍ਹਾਂ ਨਾਰਾਜ਼ ਹੈ। ਉਹ ਸਾਰੇ ਇਸ ਵੇਲੇ ਨਵਾਂ ਰਾਹ ਲੱਭ ਰਹੇ ਹੈ, ਤੇ ਮੈਂ ਸਮਝਦਾ ਇਹ ਸਭ ਉਹਨਾਂ ਦੀ ਇਹ ਹਿੰਮਤ ਹੈ ਜਿਹੜਾ ਸੋਸ਼ਲ ਮੀਡੀਆ ਤੇ ਇਹ ਉਹ ਗੱਲ ਚਲਾ ਰਹੇ ਹੈ।
ਇਹ ਕਿਤੇ ਨਾ ਕਿਤੇ ਰਵਾਇਤੀ ਪਾਰਟੀਆਂ ਤੇ ਵੀ ਅਸਰ ਪਵੇਗਾ ਇਸ ਚੀਜ਼ ਦਾ, ਜੇਕਰ ਆਮ ਆਦਮੀ ਪਾਰਟੀ ਦਾ ਰੁਖ ਉਧਰੋਂ ਹੁੰਦਾ ਲੋਕਾਂ ਦਾ ਸਰਬਜੀਤ ਵਾਲੇ ਪਾਸੇ, ਤੇ ਰਵਾਇਤੀ ਪਾਰਟੀਆਂ ਨੂੰ ਫਰਕ ਪਵੇਗਾ ਇਸ ਚੀਜ਼ ਦਾ?
ਦੇਖੋ, ਸਭ ਤੋਂ ਜ਼ਿਆਦਾ ਮੈਂ ਸਮਝਦਾ ਆਮ ਆਦਮੀ ਪਾਰਟੀ ਨੂੰ ਫਰਕ ਪੈ ਰਿਹਾ ਦੋ ਨੰਬਰ ਤੇ, ਕਿਉਂਕਿ ਇਹ ਥੋੜ੍ਹੀ ਜਿਹੀ ਪੰਥਕ ਗੱਲ ਹੈ, ਇਸ ਕਰਕੇ ਅਕਾਲੀ ਦਲ ਨੂੰ ਵੀ ਕਾਫੀ ਕੋਰਾ ਲੱਗੇਗਾ। ਹਾਂ, ਕੁਝ ਪਰਸੈਂਟ ਕਾਂਗਰਸ ਨੂੰ ਵੀ ਲੱਗ ਸਕਦਾ, ਪਰ ਜ਼ਿਆਦਾ ਵੱਡਾ ਹਿੱਸਾ ਆਮ ਆਦਮੀ ਪਾਰਟੀ ਤੇ ਅਕਾਲੀ ਦਲ ਨੂੰ ਲੱਗੇਗਾ।